ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਵਾਂ ਟੌਪਿਕ ਲੈ ਕੇ ਆਏ ਹਾਂ। ਅੱਜ ਦੇ ਟੌਪਿਕ 'ਚ ਆਪਾਂ ਉਹਨਾਂ ਕੁਝ ਕੁ ਪੁਆਇੰਟਸ ਤੇ ਗੱਲਬਾਤ ਕਰਾਂਗੇ ਕਿ ਜਿਨ੍ਹਾਂ ਨੂੰ ਆਪਾਂ ਜੇ ਧਿਆਨ 'ਚ ਰੱਖ ਕੇ ਚੱਲੀਏ ਤਾਂ ਆਪਣੇ ਰਿਸ਼ਤੇ ਕਦੇ ਵੀ ਖਰਾਬ ਨਹੀਂ ਹੋਣਗੇ, ਆਪਣੇ ਰਿਸ਼ਤੇ ਹਮੇਸ਼ਾ ਮਜ਼ਬੂਤ ਰਹਿਣਗੇ। ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਡਿਟੇਲ 'ਚ ਗੱਲਬਾਤ। ਦੇਖੋ, ਇਹਨਾਂ ਪੁਆਇੰਟਸ 'ਚੋਂ ਸਭ ਤੋਂ ਪਹਿਲਾ ਪੁਆਇੰਟ ਤਾਂ ਇਹੀ ਹੈ ਕਿ ਆਪਣੀ ਗਲਤੀ ਮੰਨਣੀ ਸਿੱਖੋ, ਕਿਉਂਕਿ ਕਈ ਵਾਰ ਆਪਾਂ ਕੀ ਕਰਦੇ ਹਾਂ ਨਾ ਕਿ ਆਪਾਂ ਕਿਸੇ ਵੀ ਰਿਸ਼ਤੇ ਦੇ ਵਿੱਚ ਕੋਈ ਇਹੋ ਜਿਹੀ ਗਲਤੀ ਕਰ ਦਿੰਦੇ ਹਾਂ ਕਿ ਜਿਹਨੂੰ ਆਪਾਂ ਬਾਅਦ 'ਚ ਮੰਨਦੇ ਨਹੀਂ। ਪਤਾ ਆਪਾਂ ਨੂੰ ਹੁੰਦਾ ਹੈ ਕਿ ਆਪਾਂ ਇੱਥੇ ਗਲਤ ਹਾਂ, ਪਰ ਆਪਾਂ ਮੰਨਦੇ ਨਹੀਂ, ਕਿਉਂਕਿ ਜੇ ਆਪਾਂ ਆਪਣੀ ਗਲਤੀ ਮੰਨਦੇ ਹਾਂ ਤਾਂ ਆਪਣੀ ਈਗੋ ਤੇ ਸੱਟ ਵੱਜਦੀ ਹੈ। ਆਪਾਂ ਸਿਰਫ ਆਪਣੀ ਈਗੋ ਨੂੰ ਬਚਾਉਣ ਦੇ ਚੱਕਰ 'ਚ ਆਪਣਾ ਰਿਸ਼ਤਾ ਹੀ ਖਤਮ ਕਰ ਲੈਂਦੇ ਹਾਂ। ਤੇ ਜਦੋਂ ਆਪਾਂ ਕੁਛ ਕੁ ਟਾਈਮ ਬਾਅਦ ਸੋਚਦੇ ਹਾਂ ਇਸ ਚੀਜ਼ ਬਾਰੇ, ਫਿਰ ਆਪਾਂ ਨੂੰ ਦੁੱਖ ਹੁੰਦਾ ਹੈ, ਫਿਰ ਆਪਾਂ ਨੂੰ ਪਛਤਾਵਾ ਹੁੰਦਾ ਕਿ ਜੇ ਕਿਤੇ ਉਦੋਂ ਗਲਤੀ ਮੰਨੀ ਹੁੰਦੀ ਤਾਂ ਆਪਣਾ ਰਿਸ਼ਤਾ ਖਤਮ ਨਾ ਹੁੰਦਾ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ, ਜਿੱਥੇ ਵੀ ਤੁਸੀਂ ਕਿਤੇ ਗਲਤ ਹੁੰਨੇ ਹੋ ਉਹ ਗਲਤੀ ਮੰਨੋ, ਕਿਉਂਕਿ ਇਹਦੇ ਨਾਲ ਇੱਕ ਤਾਂ ਤੁਹਾਡੇ ਮਨ ਤੇ ਕੋਈ ਬੋਝ ਨਹੀਂ ਰਹੂਗਾ, ਤੁਸੀਂ ਖੁਦ ਹੀ ਵਧੀਆ ਫੀਲ ਕਰੋਗੇ ਕਿ ਹਾਂ ਯਾਰ, ਜੇ ਮੈਥੋਂ ਗਲਤੀ ਹੋਈ ਸੀ ਤਾਂ ਮੈਂ ਗਲਤੀ ਮੰਨ ਲਈ ਤੇ ਸਾਡਾ ਜਿਹੜਾ ਰਿਸ਼ਤਾ ਉਹ ਬਚ ਗਿਆ। ਤੇ ਇੱਕ ਇਹਦੇ ਨਾਲ ਸਾਹਮਣੇ ਵਾਲੇ ਨੂੰ ਵੀ ਵਧੀਆ ਫੀਲ ਹੋਊਗਾ, ਉਹਨੂੰ ਵੀ ਲੱਗੂਗਾ ਕਿ ਹਾਂ ਜੇ ਬੰਦੇ ਨੇ ਗਲਤੀ ਕਰੀ ਸੀ ਤਾਂ ਉਹਨੇ ਮੰਨ ਵੀ ਲਈ। ਇਹਦੇ ਨਾਲ ਜਿਹੜਾ ਤੁਹਾਡਾ ਰਿਸ਼ਤਾ ਉਹ ਪਹਿਲਾਂ ਨਾਲੋਂ ਹੋਰ ਵੀ ਵਧੀਆ ਹੋ ਜਾਊਗਾ। ਨੰਬਰ ਦੋ ਤੇ ਆ ਗਿਆ ਕਿ ਕਦੇ ਵੀ ਨਾ ਕਿਸੇ ਨੂੰ ਨੀਵਾਂ ਨਾ ਦਿਖਾਓ, ਕਿਉਂਕਿ ਬਹੁਤ ਸਾਰੇ ਬੰਦਿਆਂ ਦੀ ਇਹ ਆਦਤ ਹੁੰਦੀ ਆ ਕਿ ਉਹ ਗੱਲੀਂ ਬਾਤੀਂ ਨਾ ਆਪਦੇ ਨਾਲ ਵਾਲੇ ਬੰਦੇ ਨੂੰ ਨੀਵਾਂ ਦਿਖਾਉਂਦੇ ਰਹਿੰਦੇ ਆ। ਇਹਦੇ ਨਾਲ ਵੀ ਆਪਣੇ ਰਿਸ਼ਤਿਆਂ ਦੇ ਵਿੱਚ ਵਿਗਾੜ ਪੈਂਦਾ ਗਾ, ਕਿਉਂਕਿ ਅਗਲਾ ਕੁਛ ਕੁ ਟਾਈਮ ਸਹਾਰ ਲੂ ਨਾ, ਇੱਕ ਦੋ ਵਾਰੀ ਸਹਾਰ ਲੂਗਾ ਉਹਨੂੰ, ਪਰ ਹਰ ਵਾਰੀ ਅਗਲਾ ਇਹ ਚੀਜ਼ ਨਹੀਂ ਸਹਿ ਸਕਦਾ, ਕਿਉਂਕਿ ਹਰੇਕ ਬੰਦੇ ਦੀ ਸੈਲਫ Respect ਹੁੰਦੀ ਹੈ। ਜਦੋਂ ਵਾਰ-ਵਾਰ ਉਹਦੀ ਸੈਲਫ Respect ਦਾਅ ਤੇ ਲੱਗੂਗੀ ਤਾਂ ਫਿਰ ਆਪਣੇ ਜਿਹੜੇ ਰਿਸ਼ਤੇ ਦੇ ਵਿੱਚ ਹੈ ਫਰਕ ਪੈਣਾ ਸੁਭਾਵਿਕ ਹੈਗਾ। ਸੋ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਕਦੇ ਵੀ ਕਿਸੇ ਨੂੰ ਗੱਲ-ਗੱਲ ਤੇ ਨੀਵਾਂ ਨਾ ਦਿਖਾਓ। ਨੰਬਰ ਤਿੰਨ ਤੇ ਆ ਗਿਆ ਕਿ ਆਪਣੀਆਂ ਕਮੀਆਂ ਪਛਾਣੋ, ਕਿਉਂਕਿ ਕਈ ਵਾਰੀ ਕੀ ਹੁੰਦਾ ਨਾ ਕਿ ਆਪਣੇ ਵਿੱਚ ਹੀ ਕੁਛ ਕੁ ਕਮੀਆਂ ਹੁੰਦੀਆਂ ਨੇ ਜਿਹਦੇ ਕਰਕੇ ਹੌਲੀ-ਹੌਲੀ ਆਪਾਂ ਨੂੰ ਸਾਰੇ ਛੱਡ ਜਾਂਦੇ ਆ, ਤੇ ਬਾਅਦ ਚ ਆਪਾਂ ਦੂਜਿਆਂ ਕੋਲੇ ਕਹਿੰਦੇ ਫਿਰਦੇ ਆ ਕਿ ਮੇਰੇ ਨਾਲ ਤਾਂ ਕੋਈ ਵੀ ਨਹੀਂ ਖੜਦਾ, ਮੈਂ ਤਾਂ ਇਕੱਲਾ ਹੀ ਰਹਿ ਜਾਣਾ ਤੇ ਮੇਰੇ ਨਾਲ ਤਾਂ ਹਰੇਕ ਹੀ ਐਂ ਕਰ ਜਾਂਦਾ। ਪਰ ਦੇਖੋ, ਇਸ ਤਰ੍ਹਾਂ ਨਹੀਂ ਹੁੰਦਾ। ਹੋ ਸਕਦਾ ਕੋਈ ਦੋ ਚਾਰ ਬੰਦੇ ਆਪਾਂ ਨੂੰ ਛੱਡ ਕੇ ਵਗ ਜਾਣ, ਆਪਣੇ ਨਾਲ ਮਾੜੀ ਕਰ ਜਾਣ, ਉੱਥੇ ਉਹ ਗਲਤ ਹੋ ਸਕਦੇ ਆ। ਪਰ ਜੇ ਹਰੇਕ ਬੰਦਾ ਹੀ ਇਸ ਤਰ੍ਹਾਂ ਕਰ ਰਿਹਾ ਨਾ, ਤਾਂ ਆਪਾਂ ਨੂੰ ਆਪਣੇ ਆਪ 'ਚ ਝਾਤੀ ਮਾਰਨ ਦੀ ਲੋੜ ਹੈ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਆਪਾਂ ਹੀ ਹਰ ਵਕਤ ਸਹੀ ਹੋਈਏ, ਕਈ ਵਾਰ ਸਾਹਮਣੇ ਵਾਲੇ ਵੀ ਸਹੀ ਹੁੰਦੇ ਆ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਜੇ ਤੁਹਾਨੂੰ ਹਰੇਕ ਬੰਦਾ ਛੱਡ ਕੇ ਜਾ ਰਿਹਾ ਨਾ, ਤਾਂ ਉੱਥੇ ਕਮੀ ਤੁਹਾਡੇ 'ਚ ਵੀ ਹੋ ਸਕਦੀ ਹੈ, ਤੇ ਆਪਦੀਆਂ ਕਮੀਆਂ ਜ਼ਰੂਰ ਨੋਟ ਕਰੋ ਤੇ ਉਹਨਾਂ ਨੂੰ ਨੋਟ ਕਰਕੇ ਹੌਲੀ-ਹੌਲੀ ਦੂਰ ਕਰੋ। ਇਹਦੇ ਨਾਲ ਜਿਹੜੇ ਤੁਹਾਡੇ ਰਿਸ਼ਤੇ ਉਹ ਵਧੀਆ ਨਿਭਣਗੇ। ਨੰਬਰ ਚਾਰ ਤੇ ਆ ਗਿਆ ਕਿ ਗੱਲ-ਗੱਲ ਤੇ ਗੁੱਸਾ ਕਰਨਾ ਛੱਡੋ। ਇਹ ਵੀ ਨਾ ਬਹੁਤ ਸਾਰੇ ਬੰਦਿਆਂ ਦੀ ਪ੍ਰੋਬਲਮ ਹੁੰਦੀ ਹੈ ਕਿ ਉਹ ਆਪਦੇ ਗੁੱਸਾ ਕਰਨ ਤੇ ਹੀ ਬੜਾ ਪ੍ਰਾਊਡ ਫੀਲ ਕਰਦੇ ਆ।
ਕਿ ਸਾਡਾ ਤਾਂ ਨੇਚਰ ਇਸ ਤਰ੍ਹਾਂ ਹੀ ਹੈਗਾ, ਅਸੀਂ ਤਾਂ ਇਸ ਤਰ੍ਹਾਂ ਹੀ ਚੱਲਦੇ ਹਾਂ। ਪਰ ਇੱਕ ਗੱਲ ਨਾ ਕਦੇ ਵੀ ਨਾ ਭੁੱਲੋ ਕਿ ਜਿਹੜਾ ਇਹ ਗੁੱਸੇ ਵਾਲਾ ਨੇਚਰ ਹੈ, ਇਹ ਕੁਛ ਹੱਦ ਤੱਕ ਘਰੇ ਤਾਂ ਚੱਲ ਜਾਂਦਾ ਹੈ, ਕਿਉਂਕਿ ਚਲੋ ਘਰ ਦੇ ਬੰਦੇ ਆਪਣੇ ਨਾਲ ਰਹਿਣ ਦੇ ਆਦੀ ਹੁੰਦੇ ਆ, ਪਰਿਵਾਰਕ ਮਾਹੌਲ ਚਲੋ ਅਲੱਗ ਹੁੰਦਾ ਹੈਗਾ। ਪਰ ਜਿਹੜਾ ਇਹ ਨੇਚਰ ਹੈ ਬਾਹਰ ਨਹੀਂ ਚੱਲਦਾ, ਕਿਉਂਕਿ ਬਾਹਰ ਬੰਦਾ ਚਲੋ ਇੱਕ ਵਾਰੀ ਦੇਖਦਾ, ਦੋ ਵਾਰੀ ਦੇਖਦਾ, ਜਦੋਂ ਆਪਾਂ ਬਾਰ-ਬਾਰ ਹੀ ਅਗਲੇ ਨਾਲ ਗੱਲ-ਗੱਲ ਤੇ ਗੁੱਸੇ ਹੁੰਦੇ ਰਹਿੰਦੇ ਆਂਗੇ, ਆਪਾਂ ਹਰੇਕ ਗੱਲ ਤੇ ਹੀ ਇਸ ਤਰ੍ਹਾਂ ਕਰਦੇ ਆਂਗੇ, ਤਾਂ ਫਿਰ ਬੰਦੇ ਪਾਸਾ ਵੱਟਣਾ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਇਹਨੇ ਇਸ ਤਰ੍ਹਾਂ ਹੀ ਰਹਿਣਾ ਗਾ, ਤਾਂ ਫਿਰ ਉਹ ਆਪਣੇ ਤੋਂ ਪਰੇ ਹੋਣਾ ਹੀ ਵਧੀਆ ਸਮਝਦੇ ਹੈਗੇ। ਤੇ ਕਈ ਵਾਰੀ ਆਪਾਂ ਹੀ ਕਰਦੇ ਆ ਨਾ, ਆਪਣੇ ਇਸ ਗੁੱਸੇ ਵਾਲੇ ਸੁਭਾਅ ਦੀ ਵਜ੍ਹਾ ਕਰਕੇ ਆਪਾਂ ਆਪਣੇ ਚੰਗੇ ਦੋਸਤ ਹੁੰਦੇ ਜਿਹੜੇ, ਉਹਨਾਂ ਨੂੰ ਵੀ ਗਵਾ ਲੈਂਦੇ ਹੈਗੇ। ਸੋ ਇਸ ਗੱਲ ਦਾ ਵੀ ਜ਼ਰੂਰ ਧਿਆਨ ਰੱਖੋ ਕਿ ਜਿਹੜਾ ਗੱਲ-ਗੱਲ ਤੇ ਗੁੱਸਾ ਕਰਨਾ ਨਾ, ਇਹ ਵੀ ਰਿਸ਼ਤਿਆਂ ਨੂੰ ਖਾ ਜਾਂਦਾ ਹੈ। ਸੋ ਜਿਹੜੀ ਇਹ ਆਦਤ ਹੈ, ਇਹਨੂੰ ਜ਼ਰੂਰ ਸੁਧਾਰੋ। ਨੰਬਰ ਪੰਜ ਤੇ ਆ ਗਿਆ ਸਟੇਟਸ ਲਾਉਣੇ। ਸਟੇਟਸ ਲਾਉਣੇ ਮਤਲਬ ਜਿਵੇਂ ਅੱਜ ਕੱਲ੍ਹ ਚੱਲਦਾ ਹੈ ਕਿ ਜੇ ਕਿਸੇ ਵੀ ਬੰਦੇ ਦਾ ਕਿਸੇ ਨਾਲ ਫਰਕ ਪੈ ਜੇ ਨਾ, ਤਾਂ ਉਹ ਕੀ ਕਰਦਾ, ਉਹਦੇ ਤੇ ਲਾ ਲਾ ਕੇ ਜਾਣ ਕੇ ਜਿਵੇਂ WhatsApp status ਲਾਉਣੇ ਸ਼ੁਰੂ ਕਰ ਦਿੰਦਾ ਹੈ। ਇਹ ਬਹੁਤ ਗਲਤ ਆਦਤ ਹੁੰਦੀ ਹੈ ਆਪਣੀ, ਕਿਉਂਕਿ ਕਈ ਵਾਰ ਕੀ ਹੁੰਦਾ ਨਾ ਕਿ ਕੋਈ ਮਾੜਾ ਮੋਟਾ ਹੀ ਚਲੋ ਗਲਤਫਹਿਮੀ ਹੋਈ ਹੁੰਦੀ ਆ, ਕੋਈ ਮਨਮੁਟਾਵ ਹੋਇਆ ਹੁੰਦਾ, ਤੇ ਦੁਬਾਰੇ ਸਾਰਾ ਕੁਝ ਸਹੀ ਹੋਣ ਦੇ ਚਾਂਸ ਬਚਦੇ ਹੁੰਦੇ ਆ। ਪਰ ਜਦੋਂ ਆਪਾਂ ਸਟੇਟਸ ਲਾਉਣੇ ਸ਼ੁਰੂ ਕਰ ਦਿੰਨੇ ਆ ਅਗਲੇ ਤੇ ਲਾ ਲਾ ਕੇ, ਤਾਂ ਜਿਹੜਾ ਉਹ ਮਾੜਾ ਮੋਟਾ ਰਾਹ ਬਚਦਾ ਹੁੰਦਾ ਨਾ ਰਿਸ਼ਤਾ ਦੁਬਾਰੇ ਸਹੀ ਹੋਣ ਦਾ, ਆਪਾਂ ਉਹ ਵੀ ਬੰਦ ਕਰ ਲੈਂਦੇ ਆ, ਤੇ ਬਾਅਦ ਚ ਫਿਰ ਆਪਾਂ ਨੂੰ ਇਹਨਾਂ ਗੱਲਾਂ ਤੇ ਪਛਤਾਵਾ ਵੀ ਹੁੰਦਾ ਹੈ। ਬਾਕੀ ਸਟੇਟਸ ਲਾਉਣ ਦੀ ਨਾ ਲੋੜ ਵੀ ਨਹੀਂ ਹੁੰਦੀ, ਕਿਉਂਕਿ ਜੇ ਆਪਣਾ ਕਿਸੇ ਨਾਲੋਂ ਕੋਈ ਫਰਕ ਪੈ ਗਿਆ ਤਾਂ ਉਹ ਆਪਣਾ ਪਰਸਨਲ ਮੈਟਰ ਹੁੰਦਾ। ਸਟੇਟਸ ਲਾ ਕੇ ਉਹਨੂੰ ਲੋਕਾਂ ਤੱਕ ਕਿਉਂ ਦਿਖਾਉਣੇ ਹੋ? ਇਹ ਚੀਜ਼ ਕਦੇ ਵੀ ਨਾ ਕਰਿਆ ਕਰੋ ਕਿ ਜੇ ਕਿਸੇ ਨਾਲੋਂ ਫਰਕ ਪੈ ਗਿਆ ਤਾਂ ਚੱਕ ਕੇ ਉਹਦੇ ਤੇ ਲਾ ਕੇ ਸਟੇਟਸ ਲਾਉਣ ਲੱਗ ਜਾਓ। ਇਹਦੇ ਨਾਲ ਤੁਹਾਡੇ ਰਿਸ਼ਤੇ ਦਾ ਲੋਕਾਂ 'ਚ ਵੀ ਤਮਾਸ਼ਾ ਬਣਦਾ ਹੈ, ਤੇ ਜਿਹੜਾ ਕੋਈ ਮਾੜਾ ਮੋਟਾ ਰਾਹ ਬਚਿਆ ਹੁੰਦਾ ਦੁਬਾਰੇ ਰਿਸ਼ਤਾ ਸਹੀ ਹੋਣ ਦਾ, ਉਹ ਵੀ ਤੁਸੀਂ ਬੰਦ ਕਰ ਲੈਂਦੇ ਹੋ। ਛੇਵਾਂ ਤੇ ਲਾਸਟ ਪੁਆਇੰਟ ਆ ਗਿਆ ਕਿ ਜਦੋਂ ਆਪਣਾ ਕਿਸੇ ਬੰਦੇ ਨਾਲ ਕੋਈ ਫਰਕ ਪੈ ਜੇ ਨਾ, ਤਾਂ ਉਹਨੂੰ ਬਿਲਕੁਲ ਮੌਕੇ ਤੇ ਹੀ ਲੋਕਾਂ ਕੋਲੇ ਨਾ ਭੰਡੋ, ਕਿਉਂਕਿ ਕਈ ਵਾਰੀ ਨਾ ਸਮਾਂ ਹੀ ਨਹੀਂ ਸਹੀ ਚੱਲ ਰਿਹਾ ਹੁੰਦਾ। ਕੋਈ ਇਸ ਤਰ੍ਹਾਂ ਦੀ ਗੜਬੜ ਹੁੰਦੀ ਹੈ ਕਿ ਜਿਹੜੀ ਕੋਈ ਬਾਹਲੀ ਵੱਡੀ ਗੱਲਬਾਤ ਨਹੀਂ ਹੁੰਦੀ, ਪਰ ਆਪਾਂ ਬਸ ਮੌਕੇ ਤੇ ਗੁੱਸੇ 'ਚ ਆ ਕੇ ਅਗਲੇ ਨੂੰ ਆਪਾਂ ਦੂਜਿਆਂ ਕੋਲੇ ਭੰਡਣਾ ਸ਼ੁਰੂ ਕਰ ਦਿੰਦੇ ਆ। ਪਰ ਜਦੋਂ ਆਪਾਂ ਨੂੰ ਸਮਾਂ ਪਾ ਕੇ ਪਤਾ ਲੱਗਦਾ ਕਿ ਯਾਰ ਐਡੀ ਵੱਡੀ ਗੱਲ ਨਹੀਂ ਸੀਗੀ, ਪਰ ਆਪਾਂ ਐਵੇਂ ਹੀ ਇੱਥੋਂ ਤੱਕ ਗੱਲ ਲੈ ਆਏ, ਬਾਅਦ 'ਚ ਆਪਾਂ ਨੂੰ ਪਛਤਾਵਾ ਹੁੰਦਾ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਕਦੇ ਵੀ ਜਦੋਂ ਕਿਸੇ ਨਾਲੋਂ ਆਪਣਾ ਫਰਕ ਪੈਂਦਾ ਤਾਂ ਉਹਨੂੰ ਮੌਕੇ ਤੇ ਨਾ ਕਦੇ ਵੀ ਭੰਡੋ। ਹਾਂ, ਜਦੋਂ ਕੁਛ ਕੁ ਟਾਈਮ ਬੀਤ ਜੇ, ਮੰਨ ਲਓ ਪੰਦਰਾਂ ਵੀਹ ਦਿਨ, ਮਹੀਨਾ ਬੀਤ ਗਿਆ ਤੇ ਤੁਹਾਨੂੰ ਕਨਫਰਮ ਹੋ ਗਿਆ ਕਿ ਹਾਂ ਉਸ ਬੰਦੇ ਨੇ ਸੱਚੋਂ ਮੇਰੇ ਨਾਲ ਮਾੜੀ ਕੀਤੀ ਆ, ਇਹ ਨਹੀਂ ਕਰਨਾ ਚਾਹੀਦਾ ਸੀ, ਫੇਰ ਤੁਸੀਂ ਦੂਜਿਆਂ ਕੋਲੇ ਦੱਸ ਸਕਦੇ ਹੋ ਕਿ ਯਾਰ ਇਹ ਬੰਦਾ ਮੇਰੇ ਨਾਲ ਐਂ ਕਰ ਗਿਆ। ਕਿਉਂਕਿ ਇਹ ਗੱਲ ਹੈਗੀ ਆ ਕੁਦਰਤੀ ਆ ਇਹ ਕਿ ਜਦੋਂ ਆਪਣੇ ਨਾਲ ਕੁਛ ਇਸ ਤਰ੍ਹਾਂ ਦਾ ਹੁੰਦਾ ਤਾਂ ਆਪਾਂ ਆਪਣਾ ਮਨ ਹੌਲਾ ਕਰਨ ਵਾਸਤੇ ਦੂਜਿਆਂ ਕੋਲੇ ਦੱਸਦੀ ਦੱਸਦੇ ਆ। ਇਹ ਬੰਦੇ ਦਾ ਸੁਭਾਅ ਹੀ ਹੈਗਾ ਤੇ ਦੱਸਣਾ ਵੀ ਚਾਹੀਦਾ, ਚਲੋ ਇਹਦੇ ਨਾਲ ਆਪਣਾ ਜਿਹੜਾ ਮਨ ਆ ਉਹ ਹੌਲਾ ਹੋ ਜਾਂਦਾ ਹੈ।
ਸੋ ਇਹ ਸੀ ਆਪਣੇ ਅੱਜ ਦੇ ਪੁਆਇੰਟ। ਜੇ ਆਪਾਂ ਇਹਨਾਂ ਨੂੰ ਧਿਆਨ 'ਚ ਰੱਖ ਕੇ ਚੱਲੀਏ ਤਾਂ ਆਪਣੇ ਰਿਸ਼ਤੇ ਕਦੇ ਵੀ ਖਰਾਬ ਨਹੀਂ ਹੋਣਗੇ ਤੇ ਆਪਣੇ ਰਿਸ਼ਤੇ ਹਮੇਸ਼ਾ ਮਜ਼ਬੂਤ ਰਹਿਣਗੇ। ਉਮੀਦ ਆ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਣੀ ਹੈ, ਤੇ ਜੇ ਇਹ ਵੀਡੀਓ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰਿਓ, ਤੇ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਟੌਪਿਕ ਨਾਲ।